ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬੱਤ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰ ਰਿਹਾ, ਗਿਆਨੀ ਜਰਨੈਲ ਸਿੰਘ ਜੀ, ਹੈੱਡ ਗ੍ਰੰਥੀ, ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ, ਨਗਰ ਸੈਦੇਵਾਲਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਤੋਂ, ਕਿ ਇਸ ਨਗਰੀ ਦੇ ਵਿੱਚ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਪਵਿੱਤਰ ਜੋੜਾ ਸਾਹਿਬ ਨੇ। ਉਹਨਾਂ ਦੇ ਸਿੱਖ ਬ੍ਰਹਮ ਗਿਆਨੀ ਬਾਬਾ ਸੱਚਨ ਸਾਜੀ, ਜਿਨ੍ਹਾਂ ਨੇ ਕਿ 12 ਸਾਲ ਸਤਿਗੁਰਾਂ ਦੇ ਗੁਰੂ ਲੰਗਰਾਂ ਦੀ ਸੇਵਾ ਕਰਕੇ ਤੇ ਬਖਸ਼ਿਸ਼ਾਂ ਲੈਣੀਆਂ ਕੀਤੀਆਂ। ਸਤਿਗੁਰਾਂ ਨੇ ਪ੍ਰਸੰਨ ਹੋ ਕੇ ਆਪਣੇ ਸੇਵਕ ਨੂੰ ਇਹ ਬਖਸ਼ਿਸ਼ ਦਿੱਤੀ ਤੇ ਬੇਅੰਤ ਵਰ ਦੇ ਕੇ ਨਵਾਜਿਆ। ਪੀੜ੍ਹੀ ਦਰ ਪੀੜ੍ਹੀ, 13ਵੀਂ 14ਵੀਂ ਪੀੜ੍ਹੀ ਹੁਣ ਇਸ ਨਗਰ ਦੇ ਵਿੱਚ ਵਸ ਰਹੀ ਹੈ ਤੇ ਇਸ ਪਰਿਵਾਰ ਦੇ ਪਾਸ ਸਤਿਗੁਰਾਂ ਦੇ ਪਵਿੱਤਰ ਚਰਨਾਂ ਦੇ ਜੋੜਾ ਸਾਹਿਬ ਨੇ, ਜਿਹਨੂੰ ਕਿ ਬੇਅੰਤ ਵਰ ਨੇ। ਬੜੀ ਦੁਖੀ ਦੁਖੀ ਸੰਗਤ ਇੱਥੋਂ ਆ ਕੇ ਠੀਕ ਹੁੰਦੀ ਹੈ। ਪਰ ਅਫਸੋਸ, ਬਹੁਤ ਸਾਰੇ ਭੁੱਲੜ ਲੋਕ ਇਸ ਸਤਿਗੁਰਾਂ ਦੇ ਪਵਿੱਤਰ ਬਖਸ਼ਿਸ਼ ਦੇ ਉੱਤੇ ਕਿੰਤੂ ਪਰੰਤੂ ਕਰ ਰਹੇ ਹੈ। ਕੋਈ ਜਸਪਾਲ ਸਿੰਘ ਨਾਮ ਦਾ ਵਿਅਕਤੀ ਹੈ, ਜਿਹੜਾ ਕਿ ਬਣਾ ਕਰਕੇ ਵੀਡੀਓ ਤੇ ਪਾਉਂਦਾ ਹੈ ਤੇ ਸਤਿਗੁਰਾਂ ਦੇ ਘਰ ਨੂੰ ਗਲਤ ਜਿਹੜਾ ਹੈ ਉਹ ਯੂਜ਼ ਕਰਦਾ ਹੈ। ਇਸ ਵਾਸਤੇ ਬੇਨਤੀ ਹੈ ਕਿ ਉਸ ਸੱਜਣ ਨੂੰ ਬੇਨਤੀ ਹੈ ਕਿ ਇਦਾਂ ਫੋਨਾਂ ਤੇ ਗੱਲਾਂ ਨਹੀਂ ਹੁੰਦੀਆਂ। ਜੇ ਤੁਸਾਂ ਨੇ ਸੰਤੁਸ਼ਟੀ ਆਪਣੀ ਕਰਵਾਉਣੀ ਹੈ ਤੇ ਨਗਰ ਸੈਦੇਵਾਲਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਦੇ ਵਿੱਚ ਸਾਡਾ ਨਗਰ ਹੈ। ਇਹਦੇ ਵਿੱਚ ਕੋਈ ਦੋ ਰਾਇ ਨਹੀਂ ਤੇ ਨਾ ਹੀ ਕੋਈ ਪਖੰਡ ਹੈ ਤੇ ਨਾ ਹੀ ਇਹ ਕੋਈ ਭੇਖ ਹੈ। ਸਾਡੇ ਪਾਸ ਤੁਸੀਂ ਆ ਜਾਓ, ਅਸੀਂ ਤੁਹਾਡੀ ਸੰਤੁਸ਼ਟੀ ਕਰਵਾਵਾਂਗੇ, ਪਰ ਸੰਤੁਸ਼ਟੀ ਇਸ ਗੱਲ ਤੇ ਕਰਵਾਵਾਂਗੇ ਕਿ ਕੋਈ ਨਾ ਕੋਈ ਦੰਡ ਰੱਖਿਆ ਜਾਏਗਾ। ਜੇ ਤੇ ਅਸੀਂ ਝੂਠੇ ਹੋਏ ਤੇ ਸਾਨੂੰ ਦੰਡ ਲੱਗੇਗਾ, ਅਗਰ ਜੇ ਤੁਸੀਂ ਝੂਠੇ ਹੋਏ ਤੇ ਫਿਰ ਦੰਡ ਲੱਗੇਗਾ, ਉਹ ਕਬੂਲ ਕਰਨਾ ਪਵੇਗਾ। ਇਸ ਵਾਸਤੇ ਸੰਗਤਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਤੋਂ ਤੁਸੀਂ ਸੁਚੇਤ ਰਹਿਣਾ ਹੈ ਅਤੇ ਗੁੰਮਰਾਹ ਨਹੀਂ ਹੋਣਾ। ਸਤਿਗੁਰਾਂ ਦੇ ਚਰਨਾਂ ਦੇ ਜੋੜਾ ਸਾਹਿਬ ਦੇ ਦਰਸ਼ਨ ਦਾਰੇ ਕਰਕੇ ਸੁੱਖਾਂ ਦੀ ਪ੍ਰਾਪਤੀ ਕਰਕੇ ਤੇ ਦੁੱਖਾਂ ਤੋਂ ਰਹਿਤ ਹੋਣਾ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।